ਹਾਂਜੀ ਦੋਸਤੋ, Sidhu Dairy Farm Mansa ਤੁਹਾਡਾ ਸਭ ਦਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ ਬਾਈ ਜੀ। ਅਮ, ਆਪਾਂ ਕਿੰਨੀ ਦਵਾਈ ਲੈ ਕੇ ਜਾਂਦੇ ਹਾਂ ਅੱਜ?
ਆਪਾਂ ਪੰਦਰਾਂ ਸੌ ਰੁਪਏ ਦੀ ਦਵਾਈ ਲੈ ਕੇ।
ਪੰਦਰਾਂ ਸੌ ਦੀ।
ਹਾਂਜੀ।
ਤੇ ਬਾਈ ਜੀ, ਅੱਜ ਹੋ ਗਈ ਅਠਾਈ ਅਗਸਤ।
ਹਾਂਜੀ।
ਇਹ ਤੁਸੀਂ ਵੀਡੀਓ ਦੇਖੀ ਹੈ ਜਾਂ ਪਹਿਲਾਂ ਦਵਾਈ ਯੂਜ਼ ਕੀਤੀ ਹੈ ਜਾਂ ਕਿਸੇ ਨੇ ਦੱਸਿਆ ਹੈਗਾ ਤੁਹਾਨੂੰ?
ਪਹਿਲਾਂ ਹੀ ਵਰਤੀ ਹੋਈ ਹੈ ਜੀ ਦਵਾਈ ਆਪਾਂ।
ਠੀਕ ਹੈ ਜੀ।
ਆਪਣੇ ਰਿਸ਼ਤੇਦਾਰ ਨੂੰ ਦਵਾਈ ਸੀਗੀ।
ਠੀਕ ਹੈ ਜੀ।
ਮੈਂ ਹੀ ਦਵਾ ਕੇ ਲੈ ਕੇ ਗਿਆ ਸੀਗਾ।
ਠੀਕ ਹੈ ਜੀ।
ਤੇ ਉਹਨਾਂ ਦੀ ਮੱਝ ਹੁਣ ਬਿਲਕੁਲ ਠੀਕ ਸੀਗੀ ਉਦੋਂ ਬਾਅਦ।
ਠੀਕ ਹੈ ਜੀ। ਹੁਣ ਤੁਸੀਂ ਦੁਬਾਰਾ ਫੇਰ ਹੀ ਆਏ ਹੋ?
ਹਾਂ, ਦੁਬਾਰਾ ਫੇਰ ਆਏ।
ਦੇਖੋ, ਪਹਿਲੀ ਵਾਰ ਤਾਂ ਹਰ ਇੱਕ ਬੰਦਾ ਆ ਜਾਂਦਾ, ਦੂਜੀ ਵਾਰ ਬੰਦਾ ਕਦੋਂ ਆਉਂਦਾ? ਜਿਹਨੇ ਪਹਿਲਾਂ ਰਿਜ਼ਲਟ ਦੇਖਿਆ ਹੋਵੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਹੈ।
ਤੁਸੀਂ ਦੇਖੋ, ਫੋਨ ਤੇ ਨਹੀਂ ਕਿਹਾ ਵੀ ਕਿਵੇਂ ਦਵਾਈ ਹੈ, ਕੀ ਗੱਲਬਾਤ ਹੈ, ਤੁਸੀਂ ਇਹੀ ਕਿਹਾ ਮੈਂ ਅਸੀਂ ਦਵਾਈ ਲੈਣ ਆਉਣਾ ਹੈ।
ਹਾਂਜੀ ਹਾਂਜੀ।
ਠੀਕ ਹੈ, ਜੇ ਤੁਸੀਂ ਪਹਿਲਾਂ ਵਰਤੀ ਹੈ।
ਹਾਂਜੀ।
ਤੇ ਬਾਈ ਜੀ, ਆਪਣੀ ਮੱਝ ਹੈ ਜਾਂ ਗਾਂ, ਕੀ ਗੱਲਬਾਤ ਹੈ? ਕਿਹੜਾ ਆਪਣਾ ਪਿੰਡ ਹੈ?
ਮੱਝ ਆਪਣੀ ਮੱਝ ਹੈ ਜੀ, ਪਹਿਲਣ ਸੂਈ, ਝੋਟੀ ਸੂਈ ਹੈਗੀ।
ਠੀਕ ਹੈ ਜੀ।
ਪਿੰਡ ਆਪਣਾ ਤਲਵੰਡੀ ਅਗਲੀ ਹੈ।
ਠੀਕ ਹੈ ਜੀ।
ਤੇ ਉਹ ਮੱਝ ਦੇ ਸੂਣ ਤੋਂ ਬਾਅਦ ਭਾਰ ਪੈਣ ਲੱਗ ਗਿਆ ਸੀ।
ਠੀਕ ਹੈ ਜੀ।
ਹਾਂ, ਤਾਂ ਦਵਾਈ ਲੈਣ।
ਠੀਕ ਹੈ ਜੀ। ਬਾਈ ਜੀ, ਢਾਈ ਸੌ ਗ੍ਰਾਮ ਅੱਜ ਦੇ ਦਿਓ, ਢਾਈ ਸੌ ਗ੍ਰਾਮ ਸਵੇਰੇ ਤੇ ਪਰਸੋਂ ਨੂੰ ਮੈਨੂੰ ਫੋਨ ਕਰਨਾ ਹੈ।
ਠੀਕ ਹੈ।
ਮੱਕੀ ਦਾ ਅਚਾਰ ਤੇ ਬਾਜਰਾ ਪਾਉਣਾ ਨੇ। ਇੱਕ ਤੁਹਾਡਾ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਬਾਹਠ ਅੱਠ ਸੌ ਚਾਲੀ।
ਠੀਕ ਹੈ ਜੀ।
ਸਤਾਹਠ ਇੱਕ ਸੌ ਇਕਾਹਠ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਦਵਾਈ ਫਰਿੱਜ ਦੇ ਵਿੱਚ ਰੱਖਣੀ ਹੈ, ਪੈਕਟ ਚੋਂ ਬਾਹਰ ਕੱਢ ਕੇ, ਜਿਵੇਂ ਸਟੀਲ ਦਾ ਭਾਂਡਾ ਹੈ, ਬ- ਅ, ਆਪਣਾ ਥਾਲ ਵਗੈਰਾ।
ਠੀਕ ਹੈ ਜੀ। ਠੀਕ ਹੈ ਜੀ।
ਢਾਈ ਸੌ ਗ੍ਰਾਮ ਅੱਜ ਦੇ ਦਿਓ, ਢਾਈ ਸੌ ਗ੍ਰਾਮ ਕੱਲ੍ਹ ਤੇ ਪਰਸੋਂ ਨੂੰ ਮੈਨੂੰ ਕਾਲ ਕਰਨੀ ਹੈ।
ਠੀਕ ਹੈ।
ਮੱਕੀ ਦਾ ਅਚਾਰ ਤੇ ਬਾਜਰਾ ਪਾਉਣਾ ਨਹੀਂ।
ਠੀਕ ਹੈ।
ਠੀਕ ਹੈ ਬਾਈ ਜੀ, ਧੰਨਵਾਦ।